ਸ਼ੋਭਾ ਯਾਤਰਾ ਦੇ ਵਿੱਚ ਪਹੁੰਚੇ ਹੋ ਤੇ ਕਿੰਨੇ ਟਾਈਮ ਤੋਂ ਇਹ ਚੱਲ ਰਹੀ ਹੈ ਯਾਤਰਾ, ਇਹਦੇ ਬਾਰੇ ਥੋੜਾ ਦੱਸੋ।
ਮਰਿਆਦਾ ਮਰਿਆਦਾ ਪੁਰਸ਼ੋਤਮ ਭਗਵਾਨ ਸ੍ਰੀ ਰਾਮ ਜੀ ਦੇ ਜੋ ਅੱਜ ਤੁਸੀਂ ਦੇਖ ਸਕਦੇ ਹੋ, ਸਾਡੀ ਦੁਸਹਿਰਾ ਜੋ ਸਾਡੀ ਕਮੇਟੀ ਹੈ ਨਗਰ ਦੀ, ਉਹਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਦੁਸਹਿਰੇ ਦਾ ਮੇਲਾ ਔਰ ਤਿਉਹਾਰ ਬੜਾ ਹਰਸ਼ੋੱਲਾਸ ਨਾਲ ਮਨਾਇਆ ਜਾਂਦਾ। ਅੱਜ ਉਹਦੇ ਸੰਬੰਧ ਵਿੱਚ ਅੱਜ ਭਗਵਾਨ ਸ੍ਰੀ ਰਾਮ ਜੀ ਦੀ ਸੇਹਰਾਬੰਦੀ ਹੋਈ ਹੈ ਔਰ ਉਹਨਾਂ ਦੇ ਵਿਵਾਹ ਦਾ ਜਿਹੜਾ ਕੰਮ ਸ਼ੁਰੂ ਹੋਇਆ। ਮੈਂ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ ਔਰ ਸਾਡੀ ਸਾਰੀ ਟੀਮ ਵੱਲੋਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਜੋ ਸਾਡੇ ਦੁਸਹਿਰੇ ਦੇ ਮੇਲੇ ਦੀ ਅਫੀਸ਼ੀਅਲ ਸ਼ੁਰੂਆਤ ਹੋਈ ਹੈ ਔਰ ਮੈਂ ਬਿਲਕੁਲ ਭਗਵਾਨ ਸ਼੍ਰੀ ਰਾਮ ਦੇ ਚਰਨਾਂ ਤੇ ਅਰਦਾਸ ਬੇਨਤੀ ਕਰਾਂਗਾ ਕਿ ਸਾਡੇ ਸਾਰੇ ਇਲਾਕਿਆਂ ਦੇ ਇੱਦਾਂ ਹੀ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ, ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਇੱਦਾਂ ਹੀ ਰਾਮ ਜੀ ਦੇ ਗੁਣਗਾਨ ਕਰੀਏ ਔਰ ਇੱਦਾਂ ਹੀ ਆਉਂਦੇ ਹੋਏ ਵਿੱਚ ਵੀ ਦੁਸਹਿਰਾ ਕਮੇਟੀ ਨਾਲ ਮਿਲ ਕੇ ਇੱਦਾਂ ਹੀ ਪਰਬ ਮਨਾਉਂਦੇ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਧਰਮ ਨੇ ਆਪਾਂ ਸਾਰੇ ਹੀ ਧਰਮ ਦੇ ਇਕੱਠੇ ਲੋਕ ਹੋ ਕੇ ਇਹ ਤਿਉਹਾਰ ਮਨਾਉਂਦੇ ਹਾਂ ਔਰ ਸਾਰਿਆਂ ਦੀ ਕਿਰਪਾ ਦੇ ਨਾਲ ਅੱਜ ਪ੍ਰਭੂ ਦੀ ਆਸ਼ੀਰਵਾਦ ਦੇ ਨਾਲ ਆਪਾਂ ਸਾਰੇ ਉਸ ਪਰਿਵਾਰ ਦੇ ਨਾਲ ਸ਼ਾਮਲ ਹੋ ਕੇ ਜਿੰਨਾ ਵੀ ਵਕਾਰ ਦੱਸੇ ਗਰਾਊਂਡ ਦਾ ਪਰਿਵਾਰ ਹੈ, ਉਹਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਸੀ ਬੜੇ ਹਰਸ਼ੋੱਲਾਸ ਦੇ ਨਾਲ ਬਰਾਤ 'ਚ ਸ਼ਾਮਲ ਹੋਏ ਹੈ, ਜਿਹਦੇ ਵਿੱਚ ਪ੍ਰਧਾਨ ਚੰਨੀ ਗਿੱਲ ਜੀ, ਬੰਟੀ ਜੋਸ਼ੀ ਜੀ ਔਰ ਮੇਰੇ ਸਾਥੀ ਰਾਜੂ ਥਾਪਰ ਜੀ, ਸੰਪੂਰਨ ਸੁੰਡਾ ਜੀ, ਕਾਲਾ ਸਰੀਨ ਜੀ, ਚਾਚਾ ਸਰੀਨ ਜੀ ਤੇ ਸਾਡੇ ਆ ਪੰਕਜ ਜੀ, ਪੰਕਜ ਸ਼ਰਮਾ ਜੀ, ਜਿਹੜੇ ਕਿ ਸਾਡੇ ਭੀਸ਼ਮ ਪਿਤਾ, ਸਾਡੇ ਸਾਡੇ ਪਿਤਾ ਸਮਾਨ ਡਾਕਟਰ ਜੈ ਪ੍ਰਕਾਸ਼ ਜੀ ਦੇ ਬੇਟੇ ਆ, ਨਵੀਨ ਸੈਣੀ ਜੀ, ਨਰੇਸ਼ ਬਾਂਸਲ ਜੀ ਤੇ ਹੋਰ ਸਾਰੇ ਸਾਥੀ ਬੜੇ ਹਰਸ਼ੋੱਲਾਸ ਦੇ ਨਾਲ ਭਗਵਾਨ ਰਾਮ ਦੀ ਸ਼ੋਭਾ ਯਾਤਰਾ ਸ਼ਾਮਲ ਹੋਏ ਆ। ਔਰ ਅਸੀਂ ਸਾਰੀ ਜਨਤਾ ਨੂੰ ਆਪਣੇ ਵਾਰਡ ਵੱਲੋਂ, ਆਪਣੇ ਸਾਥੀਆਂ ਵੱਲੋਂ ਜਨਤਾ ਨੂੰ ਬਹੁਤ ਜ਼ਿਆਦਾ ਵਧਾਈ ਦੇ ਰਹੇ ਹਾਂ। ਔਰ ਰਾਜੂ ਥਾਪਰ ਜੀ ਜਿਹੜੇ ਸਾਡੇ ਸਾਥੀ ਸ਼ੁਰੂ ਤੋਂ ਲੱਗੇ ਹੋਏ, ਜਿਨ੍ਹਾਂ ਦੀ ਬਦੌਲਤ ਅੱਜ ਸਾਰਾ ਸਾਡੇ ਸਰਪ੍ਰਸਤ ਵੀ ਔਰ ਜਿਨ੍ਹਾਂ ਦੇ ਕਰਕੇ ਅੱਜ ਇਹ ਬੜਾ ਧੂਮ-ਧਾਮ ਦੇ ਨਾਲ ਸਾਰਾ ਅਸੀਂ ਤਿਉਹਾਰ ਮਨਾ ਰਹੇ ਹਾਂ, ਔਰ ਉਹ ਵੀ ਆਪਣੇ ਦੋ ਮਿੰਟ ਵਾਸਤੇ ਸਾਰਾ ਆਪਣਾ।
ਜੈ ਸ਼੍ਰੀ ਰਾਮ। ਅੱਜ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਦਾ ਵਿਆਹ ਵਾ। ਕੋਈ ਕਾਉਂਸਲਰ ਨਹੀਂ, ਕੋਈ ਕੁਛ ਨਹੀਂ, ਸਭ ਬਰਾਤੀ ਭੰਗੜਾ ਪਾ ਰਹੇ ਆ, ਆਨੰਦ ਲੈ ਰਹੇ ਆ, ਸਾਡਾ ਇਲਾਕਾ ਆਨੰਦ ਲੈ ਰਿਹਾ। ਅਸੀਂ ਪ੍ਰਭੂ ਰਾਮ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਦਾਂ ਹੀ ਸਾਨੂੰ ਚੜ੍ਹਦੀ ਕਲਾ 'ਚ ਰਹੀਓ ਤੇ ਖੁਸ਼ੀਆਂ ਦਈਓ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।